ਮੱਧ ਪ੍ਰਦੇਸ਼ ਦਾ ਰਾਜਾ, ਰਾਜਾ ਕੰਵਲ ਸੇਨ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਵਡਿਆਈ ਸੁਣ ਕੇ, ਉਹਨਾਂ ਦੀ ਸੋਭਾ ਸੁਣ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਵਾਸਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਉਂਦਾ ਹੈ। ਰਾਜੇ ਦੇ ਨਾਲ ਹੁੰਦਾ ਹੈ ਉਸ ਦਾ ਪਰਿਵਾਰ, ਰਾਜੇ ਦੀ ਪਤਨੀ, ਰਾਜੇ ਦਾ ਇਕਲੌਤਾ ਪੁੱਤਰ ਤੇ ਪਰਿਵਾਰ ਦੇ ਕੁਝ ਹੋਰ ਜੀ। ਹੁਣ ਰਾਜੇ ਦਾ ਜੋ ਪੁੱਤਰ ਆ, ਜੋ ਰਾਜਕੁਮਾਰ ਆ, ਉਸਨੇ ਬਹੁਤ ਹੀ ਸ਼ਾਹੀ ਠਾਠ-ਬਾਠ ਵਾਲੇ ਕੱਪੜੇ ਪਾਏ ਸੀ। ਸ਼ਾਹੀ ਠਾਠ-ਬਾਠ ਵਾਲੇ ਕੱਪੜੇ, ਗਹਿਣਾ ਗੱਟਾ ਪਾਉਣ ਦੇ ਕਰਕੇ ਉਹ ਰਾਜਕੁਮਾਰ ਇਦਾਂ ਲੱਗਦਾ ਸੀ ਜਿਵੇਂ ਉਹ ਰਾਜਕੁਮਾਰ ਨਹੀਂ ਸਗੋਂ ਰਾਜਕੁਮਾਰੀ ਹੋਵੇ। ਕਹਿਣ ਤੋਂ ਭਾਵ ਕਿ ਵੇਖਣ ਨੂੰ ਲੜਕੀਆਂ ਵਰਗਾ ਲੱਗਦਾ ਸੀ ਉਹ। ਰਾਜਾ ਕੰਵਲ ਸੈਨ ਹੁਣ ਜਦੋਂ ਆਪਣੇ ਪਰਿਵਾਰ ਸਮੇਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੱਚਖੰਡ ਸ੍ਰੀ darbar sahib ਵਿਖੇ ਆਉਂਦਾ ਆ, ਤਾਂ ਉਹ ਪਰਿਕਰਮਾ ਕਰਨ ਤੋਂ ਬਾਅਦ ਦਰਸ਼ਨੀ ਡਿਉਢੀ ਦੇ ਕੋਲ ਪਹੁੰਚਦਾ ਆ। ਹੁਣ ਆਪਾਂ ਜਿਨ੍ਹਾਂ ਨੇ ਸਾਰਿਆਂ ਨੇ darbar sahib ਦੇ ਦਰਸ਼ਨ ਕੀਤੇ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਦਰਸ਼ਨੀ ਡਿਉਢੀ ਤੋਂ ਹੋ ਕੇ ਹੀ ਆਪਾਂ ਸੱਚਖੰਡ ਵਿਖੇ ਜਾਂਦੇ ਹਾਂ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ, ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਰਾਜਾ ਵੀ ਇਸੇ ਤਰ੍ਹਾਂ ਦਰਸ਼ਨੀ ਡਿਉਢੀ ਤੋਂ ਹੋ ਕੇ ਸੱਚਖੰਡ ਸ੍ਰੀ darbar sahib ਵੱਲ ਨੂੰ ਵੱਧਦਾ ਆ। ਦਰਸ਼ਨੀ ਡਿਉਢੀ ਦੇ ਕੋਲ ਹੀ ਇੱਕ ਬਜ਼ੁਰਗ ਜਿਹੇ ਸੇਵਾਦਾਰ ਝਾੜੂ ਫੇਰਨ ਦੀ ਸੇਵਾ ਕਰ ਰਹੇ ਹੁੰਦੇ ਆ ਕਿ ਅਚਾਨਕ ਰਾਜਕੁਮਾਰ ਦਾ ਜਿਹੜਾ ਪੈਰ ਆ ਉਸ ਬਜ਼ੁਰਗ ਦੇ ਝਾੜੂ ਉੱਪਰ ਆ ਜਾਂਦਾ ਆ ਤੇ ਉਹ ਬਜ਼ੁਰਗ ਸੇਵਾਦਾਰ ਬਿਨਾਂ ਰਾਜਕੁਮਾਰ ਵੱਲ ਗੌਰ ਕੀਤਿਆਂ ਸਹਿ ਸੁਭਾਅ ਹੀ ਮੂੰਹੋਂ ਕਹਿ ਦਿੰਦੇ ਨੇ ਕਿ ਧੀਏ ਜ਼ਰਾ ਧਿਆਨ ਨਾਲ ਚੱਲੋ। ਬਸ ਉਸ ਬਜ਼ੁਰਗ ਦੇ ਮੂੰਹੋਂ ਇਹ ਬੋਲ ਨਿਕਲਣ ਦੀ ਹੀ ਦੇਰ ਸੀ ਕਿ ਦੇਖਦਿਆਂ ਹੀ ਦੇਖਦਿਆਂ ਉਹ ਰਾਜਕੁਮਾਰ ਜਿਹੜਾ ਆ ਸੱਚਮੁੱਚ ਲੜਕੇ ਤੋਂ ਲੜਕੀ ਵਿੱਚ ਤਬਦੀਲ ਹੋ ਜਾਂਦਾ ਆ, ਅੰਗਾਂ ਕਰਕੇ ਵੀ ਤੇ ਆਪਣੀ ਆਵਾਜ਼ ਕਰਕੇ ਵੀ। ਇਹ ਸਾਰਾ ਵਰਤਾਰਾ ਵੇਖ ਕੇ ਜਿੱਥੇ ਬਾਕੀ ਸਾਰੇ ਹੈਰਾਨ ਹੋ ਰਹੇ ਹੁੰਦੇ ਆ, ਉੱਥੇ ਹੀ ਰਾਜਾ ਕੰਵਲ ਸੇਨ ਡੂੰਘੀ ਚਿੰਤਾ ਨਾਲ ਘਿਰ ਜਾਂਦਾ ਆ, ਕਿਉਂਕਿ ਹੁਣ ਉਹਦਾ ਇਕਲੌਤਾ ਪੁੱਤਰ ਜਿਹੜਾ ਆ ਉਹ ਕੁੜੀ ਬਣ ਚੁੱਕਿਆ ਸੀ, ਧੀ ਬਣ ਚੁੱਕਿਆ ਸੀ। ਰਾਜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਪਹੁੰਚਦਾ ਆ ਤੇ ਉਹਨਾਂ ਨੂੰ ਨਮਸਕਾਰ ਕਰਨ ਤੋਂ ਬਾਅਦ ਆਪਣੀ ਚਿੰਤਾ ਜ਼ਾਹਰ ਕਰਦਾ, ਸਾਰੀ ਵਾਰਤਾ ਸੁਣਾਉਂਦਾ ਕਿ ਕਿਵੇਂ ਉਸਦੇ ਪੁੱਤਰ ਦਾ ਪੈਰ ਬਾਹਰ ਝਾੜੂ ਫੇਰ ਰਹੇ ਬਜ਼ੁਰਗ ਦੇ ਝਾੜੂ ਉੱਪਰ ਆ ਗਿਆ ਤੇ ਉਹਨਾਂ ਦੇ ਇੱਕ ਬਚਨ ਕਰਕੇ ਉਸਦਾ ਪੁੱਤਰ ਜਿਹੜਾ ਵਾ ਉਹ ਧੀ ਵਿੱਚ ਤਬਦੀਲ ਹੋ ਗਿਆ, ਭਾਵ ਲੜਕਾ ਜਿਹੜਾ ਹੈ ਉਹ ਲੜਕੀ ਬਣ ਚੁੱਕਾ ਆ। ਰਾਜਾ ਗੁਰੂ ਸਾਹਿਬ ਅੱਗੇ ਤਰਲਾ ਪਾਉਂਦਾ ਹੈ, ਕਹਿੰਦਾ ਕਿ ਮਹਾਰਾਜ ਮੇਰੀ ਇਸ ਚਿੰਤਾ ਦਾ ਕੋਈ ਹੱਲ ਕਰੋ। ਮਸਾਂ ਮਸਾਂ ਤੇ ਇੰਨੇ ਚਿਰ ਬਾਅਦ ਅਸੀਂ ਪੁੱਤਰ ਦਾ ਮੂੰਹ ਵੇਖਿਆ ਸੀ, ਪਰ ਹੁਣ ਇਹ ਸਭ। ਰਾਜੇ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਗੁਰੂ ਸਾਹਿਬ ਸਮਝ ਜਾਂਦੇ ਨੇ ਕਿ ਉਹ ਝਾੜੂ ਵਾਲਾ ਬਜ਼ੁਰਗ ਕੌਣ ਆ। ਗੁਰੂ ਸਾਹਿਬ ਰਾਜੇ ਨੂੰ ਦੱਸਦੇ ਨੇ ਕਿ ਉਹ ਬਹੁਤ ਨਾਮ ਬੰਦਗੀ ਵਾਲੀ ਰੂਹ ਨੇ, ਬਹੁਤ ਸੇਵਾ ਵਾਲੀ ਰੂਹ ਨੇ, ਉਹਨਾਂ ਦੇ ਬਚਨ ਕਦੀ ਵੀ ਖਾਲੀ ਨਹੀਂ ਜਾਂਦੇ। ਪਰ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਇੱਕ ਕੰਮ ਕਰੋ ਕਿ ਕੱਲ੍ਹ ਆਪਣੀ ਇਸ ਲੜਕੀ ਨੂੰ ਲੜਕਿਆਂ ਵਾਲੇ ਕੱਪੜੇ ਪਹਿਨਾਓ ਤੇ ਅੱਜ ਜੋ ਕੁਛ ਵੀ ਵਾਪਰਿਆ ਉਸ ਨੂੰ ਫੇਰ ਤੋਂ ਉਸੇ ਤਰ੍ਹਾਂ ਦੁਹਰਾਓ। ਉਹ ਬਜ਼ੁਰਗ ਕੱਲ੍ਹ ਫੇਰ ਜਦੋਂ ਝਾੜੂ ਫੇਰ ਰਹੇ ਹੋਣ ਤਾਂ ਇਸ ਲੜਕੀ ਨੂੰ ਕਹੋ ਕਿ ਉਹਨਾਂ ਦੇ ਝਾੜੂ ਉੱਪਰ ਪੈਰ ਰੱਖਣ। ਗੁਰੂ ਸਾਹਿਬ ਦਾ ਹੁਕਮ ਪਾ ਕੇ ਰਾਜੇ ਨੇ ਉਵੇਂ ਹੀ ਕੀਤਾ। ਉਸਨੇ ਲੜਕੀ ਨੂੰ, ਜੋ ਕਿ ਪਹਿਲਾਂ ਲੜਕਾ ਸੀ ਪਰ ਉਸ ਬਜ਼ੁਰਗ ਦੇ ਬਚਨਾਂ ਕਰਕੇ ਅੱਜ ਲੜਕੀ ਬਣ ਚੁੱਕਿਆ ਸੀ, ਉਸ ਨੂੰ ਲੜਕਿਆਂ ਵਾਲੇ ਕੱਪੜੇ ਪਹਿਨਾਏ ਤੇ ਫਿਰ ਦਰਸ਼ਨੀ ਡਿਉਢੀ ਦੇ ਬਾਹਰ ਲੈ ਕੇ ਗਿਆ, ਜਿੱਥੇ ਉਹ ਬਜ਼ੁਰਗ ਅੱਜ ਫਿਰ ਝਾੜੂ ਫੇਰਨ ਦੀ ਸੇਵਾ ਕਰ ਰਿਹਾ ਸੀ। ਲੜਕੀ ਜਿਸਨੇ ਲੜਕਿਆਂ ਵਾਲੇ ਕੱਪੜੇ ਪਾਏ ਹੋਏ ਸਨ, ਉਸਨੇ ਜਾ ਕੇ ਫਿਰ ਉਸ ਬਜ਼ੁਰਗ ਦੇ ਝਾੜੂ ਉੱਪਰ ਪੈਰ ਰੱਖ ਦਿੱਤਾ ਤਾਂ ਉਸ ਬਜ਼ੁਰਗ ਦੇ ਮੂੰਹੋਂ ਫਿਰ ਸੁਭਾਵਿਕ ਹੀ ਨਿਕਲ ਗਿਆ ਕਿ ਪੁੱਤਰ ਜੀ ਜ਼ਰਾ ਧਿਆਨ ਨਾਲ ਚੱਲੋ। ਬਸ ਉਸ ਬਜ਼ੁਰਗ ਦੇ ਮੂੰਹੋਂ ਇਹ ਬਚਨ ਨਿਕਲਣ ਦੀ ਦੇਰ ਸੀ ਕਿ ਉਹ ਲੜਕੀ ਫੇਰ ਵਾਪਸ ਲੜਕਾ ਬਣ ਗਈ। ਤੇ ਰਾਜਾ ਕੰਵਲ ਸੇਨ ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਗੁਰੂ ਘਰੋਂ ਅਸੀਸਾਂ ਲੈ ਕੇ, ਬਖਸ਼ਿਸ਼ਾਂ ਲੈ ਕੇ, ਖੁਸ਼ੀਆਂ ਲੈ ਕੇ ਆਪਣੇ ਪਰਿਵਾਰ ਸਮੇਤ ਵਾਪਸ ਆਪਣੇ ਰਾਜ ਮੱਧ ਪ੍ਰਦੇਸ਼ ਚਲਾ ਗਿਆ। ਇਹ ਸਾਰੀ ਵਾਰਤਾ ਹੁਣੇ ਜੋ ਮੈਂ ਤੁਹਾਨੂੰ ਸੁਣਾਈ, ਇਹ ਕੋਈ ਝੂਠੀ ਕਹਾਣੀ ਨਹੀਂ, ਸਗੋਂ ਸਾਡੇ ਮਾਣ ਮੱਤੇ ਸਿੱਖ itihaas ਦੀ ਇੱਕ ਸੱਚੀ ਸਾਖੀ ਆ। ਤੇ ਇਸ ਸਾਖੀ ਦੇ ਵਿੱਚ ਜਿਸ ਝਾੜੂ ਵਾਲੇ ਬਜ਼ੁਰਗ ਦੀ ਗੱਲ ਹੋ ਰਹੀ ਆ, ਉਹਨਾਂ ਦਾ ਨਾਮ ਸੀ ਭਾਈ ਸ਼ਾਲੋ ਜੀ। ਇਹ ਉਹੀ ਭਾਈ ਸ਼ਾਲੋ ਜੀ ਨੇ ਜਿਨ੍ਹਾਂ ਦੇ ਬਚਨ ਅੱਜ ਵੀ ਅਟੱਲ ਨੇ, ਅੱਜ ਵੀ ਪੂਰੇ ਹੋ ਰਹੇ ਨੇ। ਤੇ ਉਹ ਬਚਨ ਕੀ ਸੀ ਕਿ ਪਾਥੀਆਂ ਬਦਲੇ ਪੁੱਤ ਲੈ ਜਾਓ। ਇਹ ਉਹੀ ਭਾਈ ਸ਼ਾਲੋ ਜੀ ਨੇ ਜਿਨ੍ਹਾਂ ਨੇ ਤਿੰਨ ਗੁਰੂ ਸਾਹਿਬਾਨ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ। ਇਹ ਉਹੀ ਭਾਈ ਸ਼ਾਲੋ ਜੀ ਨੇ ਜੋ ਸਾਰੇ ਸ਼ਹਿਰ ਦਾ ਪ੍ਰਬੰਧ ਦੇਖਦੇ ਸਨ ਤੇ ਅੱਜ ਇਹਨਾਂ ਦੇ ਨਾਮ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰਦੁਆਰਾ ਗੁਰੂ ਕੇ ਮਹਿਲ ਦੇ ਕੋਲ ਹੀ ਇੱਕ ਗੁਰਦੁਆਰਾ ਸਾਹਿਬ ਬਣਿਆ ਆ, ਜਿਹਦਾ ਨਾਮ ਆ ਗੁਰਦੁਆਰਾ ਭਾਈ ਸ਼ਾਲੋ ਜੀ ਦਾ ਟੋਭਾ। ਤੇ ਇਸ ਗੁਰਦੁਆਰਾ ਸਾਹਿਬ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਬਣਾਇਆ ਗਿਆ ਸੀ। ਤੇ ਜਿਹੜੀ ਸਾਖੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹਦਾ ਪ੍ਰਮਾਣ ਵੀ ਸਾਨੂੰ ਇਸ ਗੁਰਦੁਆਰਾ ਸਾਹਿਬ 'ਚ ਮਿਲ ਜਾਂਦਾ ਆ। ਤੁਸੀਂ ਗੁਰਦੁਆਰਾ ਸਾਹਿਬ 'ਚ ਜਾਓਗੇ ਨਾ, ਤਾਂ ਉਹਦੇ ਅੰਦਰ ਇੱਕ ਬਹੁਤ ਵੱਡਾ ਫਰੇਮ ਲੱਗਾ ਹੋਇਆ ਵਾ, ਉਹਦੇ ਉੱਪਰ ਕੁਝ ਤਸਵੀਰਾਂ ਬਣੀਆਂ ਨੇ ਤੇ ਥੱਲੇ ਪੂਰੀ ਸਾਖੀ ਲਿਖੀ ਹੋਈ ਆ। ਤੇ ਹੁਣ ਇਸ ਵੀਡੀਓ 'ਚ ਆਪਾਂ ਜਿਹੜੀ ਗੱਲ ਕੀਤੀ ਆ ਕਿ ਭਾਈ ਸ਼ਾਲੋ ਜੀ ਦੇ ਉਹ ਬਚਨ ਜਿਹੜੇ ਅੱਜ ਵੀ ਸੱਚ ਹੋ ਰਹੇ ਆ ਕਿ ਪਾਥੀਆਂ ਬਦਲੇ ਪੁੱਤਰ ਲੈ ਜਾਓ, ਇਹ ਸਾਰਾ ਵਰਤਾਰਾ ਕੀ ਆ ਤੇ ਕਿਵੇਂ ਹੁੰਦਾ ਆ, ਇਹਦੇ ਬਾਰੇ ਜਾਣਾਂਗੇ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ। ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਇੱਕ ਬੇਨਤੀ ਕਿ ਜਿਹੜੇ ਵਿਊਵਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ ਜਾਂ ਫਿਰ ਉਹ ਵਿਊਵਰਸ ਜੋ ਬਹੁਤ ਸਮੇਂ ਤੋਂ ਸਾਡੇ ਚੈਨਲ ਨੂੰ ਦੇਖ ਤਾਂ ਰਹੇ ਨੇ ਪਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਅੱਗੇ ਤੋਂ ਅਸੀਂ ਕੋਈ ਵੀ ਅਜਿਹੀ ਸਿੱਖ itihaas ਨਾਲ ਸੰਬੰਧਿਤ ਵੀਡੀਓ ਲੈ ਕੇ ਆਈਏ ਤਾਂ ਉਦੋਂ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਇਸ ਤੋਂ ਇਲਾਵਾ ਅਸੀਂ ਆਪਣੇ YouTube channel ਦੇ ਉੱਪਰ ਹੁਣ ਲਾਈਵ ਸ਼ੁਰੂ ਕਰਨ ਜਾ ਰਹੇ ਹਾਂ ਤੇ ਅਸੀਂ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਸ਼ਾਮੀ 7 ਵਜੇ ਲਾਈਵ ਆਇਆ ਕਰਾਂਗੇ ਆਪਣੇ ਇਸੇ YouTube channel ਦੇ ਉੱਪਰ ਤੇ ਉਹਦੇ ਵਿੱਚ ਫਿਰ ਆਪਾਂ ਲਾਈਵ ਗੱਲਬਾਤ ਕਰਿਆ ਕਰਾਂਗੇ। ਜੇਕਰ ਤੁਹਾਡੇ ਮਨਾਂ ਦੇ ਅੰਦਰ ਕੋਈ ਸਵਾਲ ਆ, ਕੋਈ ਸ਼ੰਕਾ ਆ, ਤੁਸੀਂ ਸਾਨੂੰ ਲਾਈਵ ਦੇ ਵਿੱਚ ਪੁੱਛ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਲਾਈਵ ਦੇ ਵਿੱਚ ਤੁਹਾਡੇ ਸਵਾਲਾਂ ਦਾ, ਤੁਹਾਡੇ ਸ਼ੰਕਿਆਂ ਦਾ ਜਵਾਬ ਦੇ ਸਕੀਏ। ਸੋ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਵੀਡੀਓਜ਼ ਦਾ, ਸਾਡੇ ਲਾਈਵ ਦਾ ਜਿਹੜਾ ਨੋਟੀਫਿਕੇਸ਼ਨ ਆ, ਤੁਹਾਨੂੰ ਉਸੇ ਵੇਲੇ ਮਿਲ ਜਾਇਆ ਕਰੇ। ਸੋ ਹੁਣ ਆਪਾਂ ਆਪਣੀ ਵੀਡੀਓ 'ਚ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਭਾਈ ਸ਼ਾਲੋ ਜੀ ਦੇ ਬਾਰੇ। ਭਾਈ ਸ਼ਾਲੋ ਜੀ ਕੌਣ ਸਨ? ਭਾਈ ਸ਼ਾਲੋ ਜੀ ਦਾ ਜਨਮ 29 ਸਤੰਬਰ 1554 ਨੂੰ ਦੇਸੀ ਮਹੀਨਾ ਦੇ ਹਿਸਾਬ ਨਾਲ 14 ਅੱਸੂ ਨੂੰ ਪਿੰਡ ਦੌਲਾ ਕਿੰਗਰ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਹੁੰਦਾ ਆ। ਆਪ ਜੀ ਦੇ ਪਿਤਾ ਜੀ ਦਾ ਨਾਮ ਭਾਈ ਦਿਆਲਾ ਜੀ ਤੇ ਮਾਤਾ ਜੀ ਦਾ ਨਾਮ ਸੁਖਦੇਈ ਸੀ। ਪਹਿਲਾਂ ਆਪ ਜੀ ਦੇ ਜਿਹੜੇ ਮਾਤਾ ਪਿਤਾ ਸੀ, ਉਹ ਸਖੀ ਸਰਵਰਾਂ ਨੂੰ ਪੂਜਦੇ ਸੀ, ਪਰ ਫਿਰ ਇੱਕ ਵਾਰ ਦੀ ਗੱਲ ਆ ਕਿ ਭਾਈ ਸ਼ਾਲੋ ਜੀ ਦੇ ਮਾਤਾ ਪਿਤਾ ਜੀ ਉਹਨਾਂ ਨੂੰ ਨਾਲ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਉਂਦੇ ਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਵਾਸਤੇ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਉਹਨਾਂ ਦਾ ਪ੍ਰਭਾਵ ਅਜਿਹਾ ਪੈਂਦਾ ਆ ਇਹਨਾਂ ਦੇ ਮਾਤਾ ਪਿਤਾ ਉੱਪਰ ਕਿ ਉਹ ਸਖੀ ਸਰਵਰਾਂ ਦੀ ਜਿਹੜੀ ਪੂਜਾ ਆ ਉਹ ਛੱਡ ਦਿੰਦੇ ਆ ਤੇ ਗੁਰੂ ਘਰ ਦੇ ਪੱਕੇ ਸੇਵਕ ਬਣ ਜਾਂਦੇ ਆ, ਯਾਨੀ ਕਿ ਸਿੱਖ ਬਣ ਜਾਂਦੇ ਆ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ। ਤੇ ਫਿਰ ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਮਜੀਠੇ ਵਿੱਚ ਪੱਕੇ ਤੌਰ ਤੇ ਰਹਿਣ ਲੱਗ ਜਾਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਆ ਉਹ ਸਾਖੀ ਦੀ ਜਿਹਦੇ ਵਿੱਚ ਭਾਈ ਸ਼ਾਲੋ ਜੀ ਬਚਨ ਕਰਦੇ ਨੇ ਕਿ ਪਾਥੀਆਂ ਲੈ ਕੇ ਆਓ ਤੇ ਪੁੱਤ ਲੈ ਜਾਓ। ਹੁਣ ਹੁੰਦਾ ਕੀ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਹੁਤ ਭਾਰੀ ਮੀਂਹ ਪੈਂਦਾ ਆ ਤੇ ਉਸ ਮੀਂਹ ਦੇ ਨਾਲ ਜਿੰਨਾ ਵੀ ਬਾਲਣ ਪਿਆ ਵਾ ਉਹ ਸਾਰਾ ਗਿੱਲਾ ਹੋ ਜਾਂਦਾ ਵਾ। ਹੁਣ ਇਹ ਜਿਹੜਾ ਬਾਲਣ ਆ ਇਹ ਸਿਰਫ ਲੰਗਰ ਪਕਾਉਣ ਵਾਸਤੇ ਨਹੀਂ ਰੱਖਿਆ, ਸਗੋਂ ਇਹਦੇ ਨਾਲ ਇੱਟਾਂ ਵੀ ਪਕਾਈਆਂ ਜਾ ਰਹੀਆਂ ਨੇ। ਇੱਟਾਂ ਕਾਹਦੇ ਵਾਸਤੇ? ਕਿ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਰੋਵਰ ਆ ਉਹਨੂੰ ਪੱਕਾ ਕਰਨ ਦੀ ਸੇਵਾ ਚੱਲ ਰਹੀ ਆ, ਉਹਦੀ ਪਕਾਈ ਚੱਲ ਰਹੀ ਆ, ਤੇ ਉਸ ਨੂੰ ਪੱਕਾ ਕਰਨ ਵਾਸਤੇ ਨੇੜੇ ਹੀ ਇੱਕ ਆਵਾ ਲਾਇਆ ਗਿਆ ਵਾ ਤੇ ਉਹਦੇ ਵਿੱਚ ਇੱਟਾਂ ਨੂੰ ਪਕਾਇਆ ਜਾ ਰਿਹਾ ਵਾ। ਪਰ ਮੀਂਹ ਪੈਣ ਕਰਕੇ ਬਾਲਣ ਪੂਰੀ ਤਰ੍ਹਾਂ ਨਾਲ ਗਿੱਲਾ ਹੋ ਚੁੱਕਾ ਆ। ਹੁਣ ਗਿੱਲੇ ਬਾਲਣ ਦਾ ਕਰਕੇ ਨਾ ਤਾਂ ਲੰਗਰ ਚੰਗੀ ਤਰ੍ਹਾਂ ਪੱਕ ਰਿਹਾ ਵਾ ਤੇ ਨਾ ਹੀ ਇੱਟਾਂ ਚੰਗੀ ਤਰ੍ਹਾਂ ਪੱਕੀਆਂ ਹੋ ਰਹੀਆਂ ਨੇ। ਗੁਰੂ ਸਾਹਿਬ ਸੇਵਾਦਾਰਾਂ ਨੂੰ ਹੁਕਮ ਕਰਦੇ ਆ ਕਿ ਜਾਓ ਸੁੱਕੇ ਬਾਲਣ ਦਾ ਇੰਤਜ਼ਾਮ ਕਰੋ। ਤਾਂ ਸੰਗਤ ਗੁਰੂ ਸਾਹਿਬ ਨੂੰ ਕਹਿੰਦੀ ਆ ਕਿ ਮਹਾਰਾਜ ਇਹ ਡਿਊਟੀ ਤੁਸੀਂ ਲਾਓ ਭਾਈ ਸ਼ਾਲੋ ਜੀ ਦੀ। ਗੁਰੂ ਸਾਹਿਬ ਭਾਈ ਸ਼ਾਲੋ ਜੀ ਨੂੰ ਆਵਾਜ਼ ਦੇ ਕੇ ਸੁੱਕਾ ਬਾਲਣ ਇਕੱਠਾ ਕਰਨ ਵਾਸਤੇ ਕਹਿੰਦੇ ਆ। ਤਾਂ ਭਾਈ ਸ਼ਾਲੋ ਜੀ ਕੀ ਕਰਦੇ ਆ ਕਿ ਗੱਡਾ ਕੱਢਦੇ ਆ ਤੇ ਪਿੰਡ ਪੰਡੋਰੀ ਵੜੈਚ ਚੱਲ ਜਾਂਦੇ ਆ ਤੇ ਇਹਦੇ ਨਾਲ ਹੀ ਲਾਗੇ ਲਾਗੇ ਦੇ ਪਿੰਡਾਂ ਵਿੱਚ ਹੀ ਹੋਕਾ ਦਿੰਦੇ ਜਾਂਦੇ ਆ ਕਿ ਪਾਥੀ ਲੈ ਕੇ ਆਓ ਤੇ ਪੁੱਤ ਲੈ ਜਾਓ। ਜਿਹੜਾ ਇੱਕ ਪਾਥੀ ਦਊਗਾ ਉਹਦੇ ਘਰੇ ਇੱਕ ਪੁੱਤ ਹੋਊਗਾ ਤੇ ਜਿਹੜਾ 20 ਪਾਥੀਆਂ ਲੈ ਕੇ ਆਊਗਾ ਉਹਨੂੰ 20 ਪੁੱਤ। ਵੇਖਦੇ ਹੀ ਵੇਖਦੇ ਗੱਡਾ ਪਾਥੀਆਂ ਨਾਲ ਭਰ ਜਾਂਦਾ ਆ। ਭਾਈ ਸ਼ਾਲੋ ਜੀ ਪਾਥੀਆਂ ਦਾ ਭਰਿਆ ਹੋਇਆ ਗੱਡਾ ਜਦੋਂ ਲੈ ਕੇ ਵਾਪਸ ਪਹੁੰਚਦੇ ਆ ਤਾਂ ਉਦੋਂ ਤੱਕ ਗੁਰੂ ਸਾਹਿਬ ਨੂੰ ਇਹ ਵੀ ਖਬਰ ਪਹੁੰਚ ਚੁੱਕੀ ਹੁੰਦੀ ਆ ਕਿ ਭਾਈ ਸ਼ਾਲੋ ਜੀ ਨੇ ਇਹ ਹੋਕਾ ਦਿੱਤਾ ਆ ਕਿ ਪਾਥੀਆਂ ਵੰਡੇ ਪੁੱਤ ਮਿਲਦੇ ਆ। ਗੁਰੂ ਸਾਹਿਬ ਭਾਈ ਸ਼ਾਲੋ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਇਹ ਬਹੁਤ ਸਸਤਾ ਸੌਦਾ ਕਰ ਰਹੇ ਜੇ, ਤੁਹਾਨੂੰ ਇੱਕ ਵਾਰ ਸੋਚਣਾ ਚਾਹੀਦਾ ਸੀ। ਤਾਂ ਭਾਈ ਸ਼ਾਲੋ ਜੀ ਅੱਗੇ ਨਿਮਰਤਾ ਜਵਾਬ ਦਿੰਦੇ ਨੇ ਕਿ ਮਹਾਰਾਜ ਸੋਚਾਂ ਤੇ ਮੈਂ ਤਾਂ ਜੇਕਰ ਤੁਹਾਡੇ ਘਰ ਵਿੱਚ ਕਿਸੇ ਗੱਲ ਦੀ ਥੋਟ ਹੋਵੇ। ਤੁਹਾਡੇ ਘਰ ਤੋਂ, ਤੁਹਾਡੇ ਦਰ ਤੋਂ ਲੋਕ ਬਖਸ਼ਿਸ਼ਾਂ ਦੇ ਨਾਲ, ਰਹਿਮਤਾਂ ਦੇ ਨਾਲ ਝੋਲੀਆਂ ਭਰਾਉਂਦੇ ਥੱਕ ਜਾਂਦੇ ਆ, ਪਰ ਤੁਸੀਂ ਝੋਲੀਆਂ ਭਰਦੇ ਨਹੀਂ ਥੱਕਦੇ, ਫਿਰ ਮੈਂ ਕਿਉਂ ਸੋਚਾਂ। ਗੁਰੂ ਸਾਹਿਬ ਭਾਈ ਸ਼ਾਲੋ ਜੀ ਦਾ ਇਹ ਜਵਾਬ ਸੁਣ ਕੇ ਬਹੁਤ ਪ੍ਰਸੰਨ ਹੁੰਦੇ ਆ ਤੇ ਨਾਲ ਹੀ ਇਹ ਬਚਨ ਕਰਦੇ ਨੇ ਕਿ ਭਾਈ ਸ਼ਾਲੋ ਜੀ ਨੇ ਜੋ ਬਚਨ ਕੀਤੇ ਨੇ ਉਹ ਸੱਚ ਰਹਿਣਗੇ ਤੇ ਜੁੱਗੋ ਜੁੱਗ ਅਟੱਲ ਹੋਣਗੇ। ਤੇ ਅੱਜ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਭਾਈ ਸ਼ਾਲੋ ਜੀ ਦਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ, ਉੱਥੇ ਪਾਥੀਆਂ ਵੰਡੇ ਪੁੱਤ ਮਿਲਦੇ ਨੇ। ਅੱਜ ਵੀ ਸੰਗਤਾਂ ਇਸ ਗੁਰਦੁਆਰਾ ਸਾਹਿਬ ਵਿਖੇ ਪਾਥੀਆਂ ਲੈ ਕੇ ਆਉਂਦੀਆਂ ਨੇ। ਇੱਥੇ ਜੋ ਟੋਭਾ ਬਣਿਆ ਵਾ ਉਹਦੇ 'ਚ ਇਸ਼ਨਾਨ ਕਰਦੀਆਂ ਨੇ ਆਪਣੀ ਸ਼ਰਧਾ ਭਾਵਨਾ ਦੇ ਨਾਲ, ਤੇ ਜੋ ਨੇਮ ਦੱਸਿਆ ਜਾਂਦਾ ਆ ਉਹਦਾ ਪਾਲਣ ਕਰਕੇ ਇੱਥੇ ਅੱਜ ਵੀ ਲੋਕਾਂ ਨੂੰ ਪੁੱਤਰ ਦੀ ਦਾਤ ਮਿਲਦੀ ਆ। ਮੈਂ ਖੁਦ ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਆ ਤੇ ਬਹੁਤ ਵਾਰ ਸੁਭਾਗ ਪ੍ਰਾਪਤ ਹੋਇਆ ਵਾ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ ਦੇ ਦਰਸ਼ਨ ਕਰਨ ਦਾ। ਤੇ ਮੈਂ ਜਿੰਨੀ ਵਾਰ ਵੀ ਉੱਥੇ ਜਾਂਦਾ ਆ ਨਾ, ਉਸ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਜਾਂਦਾ ਆ, ਉਨੀ ਵਾਰ ਹੀ ਸੰਗਤ ਜਿਹੜੀ ਆ ਆਈ ਹੁੰਦੀ ਆ ਸ਼ੁਕਰਾਨੇ ਕਰਨ ਵਾਸਤੇ, ਤੇ ਜਿਨ੍ਹਾਂ ਨੇ ਆਪਣੀਆਂ ਗੋਦੀਆਂ ਦੇ ਵਿੱਚ ਬੱਚੇ ਚੁੱਕੇ ਹੁੰਦੇ ਨੇ ਛੋਟੇ ਛੋਟੇ, ਤੇ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਆ, ਬਹੁਤ ਖੁਸ਼ੀ ਹੁੰਦੀ ਆ ਕਿ ਮਹਾਰਾਜ ਤੇਰੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਆ, ਅੱਜ ਵੀ ਤੁਹਾਡੇ ਜਿਹੜੇ ਬਚਨ ਆ ਉਹ ਅਟੱਲ ਆ, ਪੂਰੇ ਹੋ ਰਹੇ ਨੇ। ਸੋ ਬੇਨਤੀ ਆ, ਜਿਨ੍ਹਾਂ ਨੇ ਅਜੇ ਤੱਕ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਉਹ ਇੱਕ ਵਾਰ ਇਸ ਗੁਰਦੁਆਰਾ ਸਾਹਿਬ ਜ਼ਰੂਰ ਜਾਣ, ਉੱਥੇ ਦਰਸ਼ਨ ਕਰਨ, ਉੱਥੇ ਦੇ ਜੋ ਪ੍ਰਬੰਧਕ ਨੇ, ਉੱਥੇ ਦੇ ਜੋ ਸੇਵਾਦਾਰ ਨੇ ਉਹਨਾਂ ਨੂੰ ਮਿਲੋ, ਉੱਥੇ ਜੋ ਸੰਗਤ ਆਉਂਦੀ ਆ ਉਹਨਾਂ ਨੂੰ ਮਿਲੋ, ਉਹਨਾਂ ਦੇ ਤੁਸੀਂ ਵਿਊ ਲਓ, ਉਹਨਾਂ ਦਾ ਓਪੀਨੀਅਨ ਸੁਣੋ। ਖਾਸ ਕਰਕੇ ਉਹ ਜਿਹੜੇ ਕਮੈਂਟਾਂ 'ਚ ਕਹਿੰਦੇ ਨੇ ਕਿ ਮੈਂ ਭਰਮ ਭੁਲੇਖੇ ਪਾ ਰਿਹਾ ਵਾਂ, ਮੈਂ ਝੂਠੀਆਂ ਸਾਖੀਆਂ ਸੁਣਾ ਰਿਹਾ ਵਾਂ, ਮੈਂ ਅੰਧ ਵਿਸ਼ਵਾਸ ਫੈਲਾ ਰਿਹਾ ਵਾਂ। ਸੋ ਖੈਰ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਦੂਜੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ, ਖਾਸ ਕਰਕੇ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਕਿ ਇੱਥੇ ਜ਼ਰੂਰ ਜਾਣਾ ਚਾਹੀਦਾ ਆ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।